ਜਿਹੜਾ ਅੱਜ ਤੁਸੀਂ ਪ੍ਰਦਰਸ਼ਨ ਰੱਖਿਆ ਨਗੋਦਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਆ ਅ ਬਿਲਕੁਲ ਪੰਜਾਬ ਦੇ ਵਿੱਚ ਇਹ ਪ੍ਰਦਰਸ਼ਨ ਜਿਹੜਾ ਜਗ੍ਹਾ ਜਗ੍ਹਾ ਤੇ ਚੱਲ ਰਿਹਾ ਵਿਧਾਨ ਸਭਾ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਸਪੈਸ਼ਲ ਸੈਸ਼ਨ ਬੁਲਾ ਕੇ ਉਹਦੇ ਵਿੱਚ ਨਰੇਗਾ ਦੇ ਨੂੰ ਬਦਲ ਕੇ ਜੀ ਰਾਮ ਜੀ ਕਾਨੂੰਨ ਲੈ ਕੇ ਆਂਦਾ ਸੀ ਉਹਨੂੰ ਵੀ ਰੱਦ ਕਰ ਦਿੱਤਾ ਗਿਆ ਕਿ ਇਹ ਪੰਜਾਬ ਦੇ ਜਾਂ ਨਰੇਗਾ ਵਰਕਰਾਂ ਦੇ ਹੱਕ ਦੇ ਵਿੱਚ ਕਾਨੂੰਨ ਨਹੀਂ ਹੈਗਾ ਇਸ ਕਰਕੇ ਸੇ ਇਸ ਕਾਨੂੰਨ ਨੂੰ ਲਾਗੂ ਨਹੀਂ ਕਰਾਂਗੇ ਔਰ ਪੰਜਾਬ ਦੇ ਵਿੱਚ ਥਾਂ ਥਾਂ ਪ੍ਰਦਰਸ਼ਨ ਹੋ ਰਿਹਾ ਅਸੀਂ ਵੀ ਆਪਣੇ ਹਲਕੇ ਦੇ ਵਿੱਚ ਆਪਣੇ ਸਾਰੇ ਨਰੇਗਾ ਵਰਕਰਸ ਨੂੰ ਨਾਲ ਲੈ ਕੇ ਉਹਨਾਂ ਦੀਆਂ ਭਾਵਨਾਵਾਂ ਦਾ ਖਿਆਲ ਰੱਖਦੇ ਹੋਏ ਉਹਨਾਂ ਦੀ ਰੋਜ਼ੀ ਰੋਟੀ ਦਾ ਖਿਆਲ ਰੱਖਦੇ ਹੋਏ ਅੱਜ ਇਹ ਜਿਹੜਾ ਮਾਰਚ ਆ ਇਹ ਇੱਥੋਂ ਲੈ ਕੇ ਤੇ ਅਸੀਂ ਐਸ ਡੀ ਐਮ ਦਫ਼ਤਰ ਜਾਂ ਅੱਗੇ ਅੰਬੇਦਕਰ ਚੌਂਕ ਤੱਕ ਇਹ ਮਾਰਚ ਜਿਹੜਾ ਅਸੀਂ ਲੈ ਕੇ ਜਾਵਾਂਗੇ ਪੈਦਲ ਮਾਰਚ ਇੱਥੋਂ ਆਪਣੇ ਗੁੱਸੇ ਦਾ ਇਜ਼ਹਾਰ ਕਰਨ ਵਾਸਤੇ ਤੇ ਇਹ ਜਿਹੜੀ ਗੂੰਜ ਹੈ ਸੈਂਟਰ ਗਵਰਨਮੈਂਟ ਦੇ ਕੰਨ ਤੱਕ ਪਹੁੰਚਾਉਣ ਵਾਸਤੇ ਇਹ ਲੰਬਾ ਰੋਸ ਮਾਰਚ ਕੱਢਿਆ ਜਾਊਗਾ ਔਰ ਜਿਹੜੀ ਆਵਾਜ਼ ਆ ਨਰੇਗਾ ਕਮਿਆਂ ਦੀ ਬੁਲੰਦ ਕੀਤੀ ਜਾਏਗੀ ਨਰੇਗਾ ਕਾਨੂੰਨ ਦਾ ਅਮੈਂਡਮੈਂਟ ਕੀਤੀ ਆ ਕੀ ਕੀਤੀ ਭਾਜਪਾ ਨੇ ਜਿਹੜੀ ਤੁਸ ਤਾਨੂੰ ਇੱਥੇ ਪ੍ਰਦਰਸ਼ਨ ਕਰਨਾ ਭਾਜਪਾ ਨੇ ਇੱਕ ਤਾਂ ਸਭ ਤੋਂ ਪਹਿਲਾਂ ਜਿਹੜੀ ਸਟੇਟ ਗਵਰਨਮੈਂਟ ਦਾ ਸ਼ੇਅਰ ਹੁੰਦਾ ਸੀਗਾ ਨਰੇਗਾ ਸਕੀਮ ਦੇ ਵਿੱਚ ਉਹ ਸਿਰਫ ਤਲਪਸੰਦ 10% ਹੁੰਦਾ ਸੀ ਉਹਨੂੰ ਵਧਾ ਕੇ ਹੁਣ ਉਹਨਾਂ ਨੇ 60 40 ਦੀ ਰੇਸ਼ੋ ਕਰ ਦਿੱਤੀ ਜਿਹੜੀ ਪਹਿਲਾਂ 90 ਤੇ 10 ਦੀ ਰੇਸ਼ੋ ਹੁੰਦੀ ਸੀ ਇਹਦੇ ਨਾਲ ਉਹਨਾਂ ਨੂੰ ਪਤਾ ਕਿ ਸਟੇਟਾਂ ਦੇ ਕੋਲ ਫੰਡ ਨਹੀਂ ਹੈਗੇ ਉਹ ਜਿੱਥੇ ਬੀਜੇਪੀ ਦੀਆਂ ਸਰਕਾਰਾਂ ਨਹੀਂ ਹੈਗੀਆਂ ਉਹਨਾਂ ਸਟੇਟਾਂ ਨੂੰ ਬਲੈਕਮੇਲ ਕਰਨਗੇ ਉਹਨਾਂ ਸਟੇਟਾਂ ਨੂੰ ਕੰਮ ਤੋਂ ਵਾਂਝੇ ਰੱਖਣਗੇ ਦੂਸਰਾ ਜਿਹੜਾ ਕੰਮ ਆ ਪਹਿਲਾਂ ਇੱਥੇ ਸਟੇਟ ਦੀ ਜ਼ਰੂਰਤ ਦੇ ਮੁਤਾਬਕ ਹਰ ਹਲਕੇ ਦੀ ਜ਼ਰੂਰਤ ਦੇ ਮੁਤਾਬਕ ਹਰ ਪਿੰਡ ਦੀ ਸ਼ਹਿਰ ਦੀ ਜ਼ਰੂਰਤ ਦੇ ਮੁਤਾਬਕ ਜਿਹੜਾ ਨਰੇਗਾ ਦਾ ਕੰਮ ਦਿੱਤਾ ਜਾਂਦਾ ਸੀ ਉਹ ਸਾਰੇ ਦਾ ਸਾਰਾ ਅਧਿਕਾਰ ਖੋ ਲਿਆ ਸੈਂਟਰ ਗਵਰਨਮੈਂਟ ਤੈਅ ਕਰੇਗੀ ਬੀਜੇਪੀ ਸਰਕਾਰ ਤੈਅ ਕਰੇਗੀ ਕਿ ਇਸ ਸਟੇਟ ਦੇ ਵਿੱਚ ਕਿਸ ਸ਼ਹਿਰ ਦੇ ਵਿੱਚ ਕਿਸ ਪਿੰਡ ਦੇ ਵਿੱਚ ਕਿਸ ਡਿਪਾਰਟਮੈਂਟ ਦੇ ਵਿੱਚ ਨਰੇਗਾ ਦਾ ਕੰਮ ਦੇਣਾ ਕਿ ਇਸ ਦੇ ਵਿੱਚ ਨਹੀਂ ਦੇਣਾ ਕਿੱਥੇ ਨਰੇਗਾ ਦਾ ਕੰਮ ਦਿੱਤਾ ਜਾਏਗਾ ਜਾਂ ਨਹੀਂ ਦਿੱਤਾ ਜਾਏਗਾ ਉਹ ਤੈਅ ਕਰੇਗੀ ਪੈਸੇ ਕਦੋਂ ਦੇਣੇ ਆ ਇਹ ਸੈਂਟਰ ਗਵਰਨਮੈਂਟ ਤੈਅ ਕਰੇਗੀ ਇਹ ਸਾਰੀਆਂ ਜਿਹੜੀਆਂ ਸ਼ਰਤਾਂ ਲਾਗੂ ਕੀਤੀਆਂ ਗਈਆਂ ਸਿਰਫ ਤੇ ਸਿਰਫ ਨਰੇਗਾ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਨੇ ਜਿਹੜੀਆਂ ਕਦੇ ਵੀ ਕੰਮ ਕਰਨ ਨਹੀਂ ਹੁੰਦੀਆਂ ਜਦੋਂ ਕੰਮ ਹੀ ਨਹੀਂ ਦੇਣਾ ਭਾਵੇਂ 365 ਦਿਨ ਭਾਵੇਂ 365 ਦਿਨ ਕਰ ਦੇਣ ਜਦੋਂ ਕਿਸੇ ਨੇ ਕੰਮ ਹੀ ਨਹੀਂ ਦੇਣਾ ਮਸਲਾ ਤੇ ਕੰਮ ਆਇਆ ਸੈਂਟਰ ਗਵਰਨਮੈਂਟ ਕੰਮ ਹੀ ਨਹੀਂ ਦੇਣਾ ਚਾਹੁੰਦੀ ਨਰੇ ਕਵਰ ਕਰਾ ਨੂੰ ਜਿਹੜਾ ਸਾਡਾ ਮੁੱਖ ਮੋਤਵਾ ਭਗਵਾਨ ਨੂੰ ਆਉਣਾ ਹੈ ਇਹ ਭਗਵਾਨ ਨੂੰ ਦੇਖਦੇ ਆ ਆਰਮੀਕ ਤੇ ਜਿਹੜਾ ਰੰਗ ਚਾਹੀਏ ਇਹ ਮੇਰੇ ਕੋਲ ਉਹਨਾਂ ਦੀ ਗੱਲਤੀ ਆਏ ਹੈ ਇਹ ਉਹਨਾਂ ਦੇ ਏਜੰਡੇ ਦਾ ਹਿੱਸਾ ਹੈ ਕਿ ਹਰ ਚੀਜ਼ ਨੂੰ ਭਗਵਾਨ ਰਾਮ ਜੀ ਦੇ ਨਾਲ ਜੋੜ ਕੇ ਉਹਨੂੰ ਦੇਸ਼ ਦੇ ਵਿੱਚ ਲਾਗੂ ਕੀਤਾ ਜਾਵੇ ਸਾਨੂੰ ਭਗਵਾਨ ਰਾਮ ਜੀ ਦੇ ਨਾਮ ਤੋਂ ਕਿਸੇ ਨੂੰ ਵੀ ਵਿਰੋਧ ਨਹੀਂ ਹੈਗੇ ਅਸੀਂ ਕਰ ਕਰਦੇ ਆ ਇਸ ਨਾਮ ਨੂੰ ਪਰ ਮੁੱਦਾ ਕੀ ਆ ਕਿ ਜਿਹੜਾ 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 ਇਹ ਨਾਮ ਆ ਇਹਦੇ ਨਾਲ ਵਰਕਰਾਂ ਨੂੰ ਕੰਮ ਮਿਲ ਜੂਗਾ ਕੀ ਸਾਡੇ ਵਰਕਰਾਂ ਜਿਹੜਿਆ ਉਹ ਜਿਹੜੀਆਂ ਮਹਿਲਾ ਸਾਡੀਆਂ तकरीबन 90% ਔਰਤਾਂ ਕੰਮ ਕਰਦੀਆਂ ਕਿ ਉਹਨਾਂ ਦੇ ਹੱਥ ਵਿੱਚ ਰੋਜ਼ਗਾਰ ਆਏਗਾ 10 ਦਿਨਾਂ ਬਾਅਦ ਉਹਨਾਂ ਦੇ ਹੱਥ ਵਿੱਚ ਸਾਢੇ 3000 ਰੁਪਏ ਆਏਗਾ ਸਸਿਤ ਇਹ ਕਰਦੇ ਜਿਹੜਾ ਬਿਲਕੁਲ ਨਹੀਂ ਆਊਗਾ ਜਿਹੜਾ ਸਾਨੂੰ ਪਤਾ ਆ ਕਿ ਚਾਲ ਹੀ ਕੋਈ ਇਹ ਆ ਕੇ ਕੰਮ ਨੂੰ ਖਤਮ ਕੀਤਾ ਜਾ ਸਕੇ ਧਾਰਮਿਕ ਭਾਵਨਾਵਾਂ ਦੇ ਨਾਲ ਭੜਕਾ ਕੇ ਸਿਰਫ ਸਰਖ ਭਗਵਾਨ ਰਾਮ ਨੂੰ ਸਿਰਫ ਬੀਜਪੀ ਇਹ ਸਮਝਦੀ ਆ ਕਿ ਭਗਵਾਨ ਰਾਮ ਸਿਰਫ ਸਾਡੇ ਨੇ ਆਪਣੇ ਹਲਕੇ ਦੇ ਕਿੰਨੇ ਰੇਗਾ ਵਰਕਰ ਪ੍ਰਭਾਵਤ ਹੋਣਗੇ तकरीबन ਸਾਢੇ ਹਲਕੇ ਦੇ ਵਿੱਚ 7000 ਨਰੇਗਾ ਵਰਕਰ ਨੇ ਜਿਹੜੇ ਐਕਟਿਵ ਨੇ ਰਿਕਵਰ ਨੇ ਹੋਣ ਨੂੰ ਤਾਂ ਹੋਰ ਵੀ ਬਹੁਤ ਜ਼ਿਆਦਾ ਨੇ ਜਿਸ ਸਾਨੂੰ ਜ਼ਰੂਰਤ ਪੈਂਦੀ ਆ ਮੇਰੇ ਖਿਆਲ ਵੈਸੇ ਤਾਂ 15 ਤੋਂ 20 ਹਜ਼ਾਰ ਨਰੇਗਾ ਵਰਕਰ ਹੋਣਗੇ ਲੇਕਿਨ ਜਿਹੜੇ ਐਕਟਿਵ ਨੇ ਜਿਨ੍ਹਾਂ ਨੂੰ ਹਰ ਵੇਲੇ ਕੰਮ ਦਿੱਤਾ ਜਾਂਦਾ ਉਹ 7000 ਨਰੇਗਾ ਵਰਕਰ ਨੇ ਜਦੋਂ ਜ਼ਰੂਰਤ ਪੈਂਦੀ ਆ ਤਾਂ ਉਹਨਾਂ ਨੂੰ 20 ਦੇ 20 ਹਜ਼ਾਰ ਨੂੰ ਵੀ ਐਕਟਿਵ ਕੀਤਾ ਜਾਂਦਾ ਆ ਜਦੋਂ ਕਿਤੇ ਜ਼ਰੂਰਤ ਪਵੇ अदरवाइज 6-7000 ਨਰੇਗਾ ਵਰਕਰ ਹਰ ਵੇਲੇ ਕੰਮ ਕਰਦੇ ਨੇ ਵਿੱਚ ਦੇ ਵਿੱਚ ਜਿਹੜੀ ਜਾਤ ਪਾਤ ਦੇ ਮੁੱਦੇ ਨੇ ਚੁਲੇ ਜਾ ਰਹੇ ਆ ਕੋਈ ਵੀ ਪਹਿਲੇ ਮੂਲ ਤੋਂ ਸਸ ਦੇ ਕਹਿੰਦੇ ਉਹਨਾਂ ਦਾ ਬਿਆਨ ਆਇਆ ਕਿ ਦੋ ਹਜ਼ਾਰ ਸਾਲ ਤੋਂ ਪਹਿਲਾਂ ਪਹਿਲਾਂ ਜਿੰਨੇ ਅਸ਼ੂਤ ਨੇ ਉਹਨਾਂ ਨੂੰ ਆਰਮੀ ਦੇ ਵਿੱਚੋਂ ਕੱਢਿਆ ਜਾਵੇ ਇਹ ਅਜੰਡਾ ਹੀ ਜਿਹੜਾ ਜਿਹੜਾ ਇਹਨਾਂ ਦਾ ਆਰਐਸਐਸ ਦਾ ਬੀਜੇਪੀ ਦਾ ਜਿਹੜਾ ਅਜੰਡਾ ਹੈ ਨਾ ਉਹ ਜਾਤ ਪੱਤ ਤੇ ਲੋਕਾਂ ਨੂੰ ਲੜਾਉਣਾ ਧਰਮ ਦੇ ਆਧਾਰ ਤੇ ਲੜਾਉਣਾ ਲੜਾ ਕੇ ਜਿਹੜੇ ਅਸਲ ਮੁੱਦੇ ਨੇ ਦੇਸ਼ ਦੇ ਉਹਨਾਂ ਤੋਂ ਧਿਆਨ ਪਟਕਾਉਣਾ ਇਹ ਰੋਜ਼ਗਾਰ ਨਹੀਂ ਦੇ ਸਕੇ ਜਿਹੜਾ ਰੋਜ਼ਗਾਰ ਦਿੱਤਾ ਹੋਇਆ ਸੀ ਗਰੰਟੀ ਸੀ ਰੋਜ਼ਗਾਰ ਦੀ ਉਹ ਖੋਣ ਦੇ ਯਤਨ ਕਿਤੇ ਜਾ ਰਹੇ ਆ ਦੇਸ਼ ਦੇ ਸਰਦਾਰ ਦੋਸੋਂ ਲੱਖ ਕਰੋੜ ਦਾ ਕਰਜ਼ਾ ਹੋ ਗਿਆ ਲੈ ਲੈ ਕੇ ਜਿਹੜਾ ਕਿ ਜਦੋਂ ਕਿ 14 ਸਾਲ ਪਹਿਲਾਂ ਇਹ 55 ਤੋਂ 60 ਲੱਖ ਕਰੋੜ ਕਰਜ਼ਾ ਸੀ ਜਿਹੜਾ ਪਿਛਲੇ 14 ਸਾਲ 14 ਸਾਲਾਂ ਦੇ ਵਿੱਚ ਜਾਂ ਜਿੰਨੇ ਵੀ ਸਾਲ ਇਹਨਾਂ ਨੂੰ ਰਾਜ ਕਰਦੇ 11 ਸਾਲਾਂ ਦੇ ਵਿੱਚ ਉਹ 200 ਲੱਖ ਕਰੋੜ ਦੇ ਦੇਸ਼ ਦੇ ਸਰ ਕਰਜ਼ਾ ਹੋ ਗਿਆ ਕਿਸੇ ਵੀ ਗੁਆਂਢੀ ਦੇਸ਼ ਦੇ ਨਾਲ ਇਹਨਾਂ ਦੀ ਬਣੀ ਨਹੀਂ ਹੋਈ ਸਾਰੇ ਗੁਆਂਢੀ ਦੇਸ਼ਾਂ ਦੇ ਨਾਲ ਦੁਸ਼ਮਣੀ ਪਾ ਰੱਖੀ ਆ ਪੰਜਾਬ ਭਾਰਤ ਸਾਡਾ ਵੈਸੇ ਸਿਕਿਉਰ ਨਹੀਂ ਹੈਗਾ ਇਹਨਾਂ ਦੇ ਹੱਥਾਂ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਤੋਂ ਧਿਆਨ ਭਟਕਾਉਣ ਵਾਸਤੇ ਕਿ ਚੰਗੇ بڑے ਲਿਖੇ ਸਿਕੂਲਰ ਲੋਕਾਂ ਦਾ ਧਿਆਨ ਇਹਨਾਂ ਚੀਜ਼ਾਂ ਵੱਲ ਨਾ ਜਾਵੇ ਇਸ ਕਰਕੇ ਧਰਮ ਦੇ ਨਾਂ ਤੇ ਬੜੀ ਰਾਜਨੀਤੀ ਹੁੰਦੀ ਹੈ